ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਆ Matt Te Parda ਵੀਡੀਓ ਬਾਰੇ। ਸੋ ਜਿਵੇਂ ਕਿ ਪ੍ਰੀਤ ਹੁਣ ਸਾਰੀ ਸਾਈਡ ਤੋਂ ਫਸ ਚੁੱਕੀ ਆ ਤੇ ਉਸਦਾ ਕੀ ਨਤੀਜਾ ਨਿਕਲਦਾ ਹੈ ਤੇ ਸੰਦੀਪ ਉਸਦੇ ਲਈ ਕਿਹੜਾ ਹੱਲ ਸੋਚਦੀ ਆ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਪ੍ਰੀਤ ਦਾ ਕੋਈ ਰਸਤਾ ਨਹੀਂ ਰਹਿ ਗਿਆ, ਨਾ ਹੁਣ ਇੱਧਰ ਜੋਗੀ ਨਾ ਉੱਧਰ ਜੋਗੀ। ਉਹਦੀ ਸੱਸ ਨੇ ਘਰੋਂ ਕੱਢ ਦਿੱਤਾ। ਪਹਿਲਾਂ ਹੀ ਉਹ ਘਰੋਂ ਭੱਜ ਕੇ ਆਈ, ਆਪਣੇ ਪੇਕੇ ਜਾਣ ਜੋਗੀ ਵੀ ਨਹੀਂ ਹੈਗੀ ਤੇ ਹਾਰ ਕੇ ਉਹ ਸੰਦੀਪ ਦੇ ਪੇਕੇ ਹੀ ਚਲੀ ਜਾਂਦੀ ਆ। ਪਰ ਕਿੰਨਾ ਕੁ ਚਿਰ ਉਹ ਉੱਥੇ ਬੈਠੀ ਰਹੇਗੀ? ਸੋ ਕੋਈ ਤਾਂ ਮਸਲੇ ਦਾ ਹੱਲ ਨਿਕਲਣਾ ਹੈ। ਸੋ ਇਸੇ ਤਰੀਕੇ ਨਾਲ ਸੋਚਦੇ ਹੋਏ ਸੰਦੀਪ ਸੋਚਦੀ ਆ ਕਿ ਚੱਲ ਦੋ ਚਾਰ ਦਿਨ ਰਹਿ ਲੇਗੀ, ਦਸ ਦਿਨ ਰਹਿ ਲੇਗੀ, ਪਰ ਅਕਸਰ ਉਸਨੇ ਆਪਣੇ ਘਰ ਤਾਂ ਜਾਣਾ ਹੈ ਤੇ ਵਿੱਕੀ ਤਾਂ ਉੱਧਰ ਫੜਿਆ ਜਾ ਚੁੱਕਾ ਤੇ ਉਸਦੀ ਸੱਸ ਉਸਨੂੰ ਘਰ ਰੱਖਣਾ ਨਹੀਂ ਚਾਹੁੰਦੀ। ਸੋ ਸੰਦੀਪ ਪਹਿਲਾਂ ਤਾਂ ਕਵਲ ਨੂੰ ਫੋਨ ਲਾ ਕੇ ਸਾਰੀ ਗੱਲ ਦੱਸ ਦਿੰਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਕਿਤੇ ਨਾ ਕਿਤੇ ਉਸਨੂੰ ਪਤਾ ਤਾਂ ਲੱਗਣਾ। ਪਹਿਲਾਂ ਤਾਂ ਉਹ ਚਾਹੁੰਦੀ ਸੀ ਕਿ ਬਾਹਰ ਬੈਠਾ ਹੋਇਆ ਪਰਦੇਸਾਂ ਵਿੱਚ ਕਾਹਤੋਂ ਇੰਨੀ ਟੈਨਸ਼ਨ ਦੇਣੀ, ਪਰ ਉਸਨੂੰ ਸਮਝ ਲੱਗ ਗਈ ਆ ਕਿ ਜੇਕਰ ਮੈਂ ਨਾ ਦੱਸਿਆ ਤੇ ਪ੍ਰੀਤ ਕਿਹੜੀ ਸਾਈਡ ਤੇ ਜਾਵੇਗੀ। ਸੋ ਜਦ ਕਵਲ ਨੂੰ ਇਹ ਗੱਲ ਪਤਾ ਲੱਗਦੀ ਆ ਤੇ ਉਹਨਾਂ ਨੂੰ ਬਹੁਤ ਹੈਰਾਨੀ ਹੁੰਦੀ ਆ ਤੇ ਉਹ ਸੋਚਦੇ ਆ ਕਿ ਇੰਨੀ ਗੱਲ ਤਾਂ ਮੈਂ ਕਦੇ ਸੋਚੀ ਵੀ ਨਹੀਂ ਸੀ ਕਿ ਵਿੱਕੀ ਇੱਥੋਂ ਤੱਕ ਵੀ ਜਾ ਸਕਦਾ ਹੈ। ਸੋ ਵਿੱਕੀ ਦੀਆਂ ਇਹ ਗੱਲਾਂ ਸੁਣ ਕੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ ਆ ਤੇ ਉਹਨਾਂ ਨੂੰ ਜਦ ਇਹ ਗੱਲ ਪਤਾ ਲੱਗਦੀ ਆ ਕਿ ਉਸਦੀ ਮੰਮੀ ਨੇ ਪ੍ਰੀਤ ਨੂੰ ਘਰੋਂ ਕੱਢ ਦਿੱਤਾ ਏ, ਤੇ ਫਿਰ ਉਹਨਾਂ ਨੂੰ ਹੋਰ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਇਹ ਕਹਿੰਦੇ ਆ ਕਿ ਵਿੱਕੀ ਦੀ ਸਜ਼ਾ ਇਸ ਵਿਚਾਰੀ ਨੂੰ ਕਿਹੜੀ ਗੱਲੋਂ ਮਿਲ ਰਹੀ ਆ, ਹੁਣ ਉਸਦਾ ਕੀ ਕਸੂਰ ਜੇ ਉਹ ਭੱਜ ਆਈ ਆ, ਚੱਲ ਉਸਨੇ ਗਲਤੀ ਕਰ ਹੀ ਲਈ ਆ ਤੇ ਕੀ ਗੱਲ ਉਸਨੂੰ ਸਜ਼ਾ ਹੀ ਦਿੱਤੀ ਜਾਵੇ ਬਾਰ-ਬਾਰ ਤੇ ਮਿਹਣੇ ਤਾਨੇ ਹੀ ਦਿੱਤੇ ਜਾਣ। ਸੋ ਕਵਲ ਭਾਜੀ ਸੋਚਦੇ ਆ ਕਿ ਫਿਰ ਮੈਂ ਵਾਪਸ ਹੀ ਆਉਣਾ ਏ ਤੇ ਆ ਕੇ ਹੀ ਸਾਰਾ ਕੁਝ ਸਹੀ ਕਰਦਾ ਏ, ਨਹੀਂ ਤਾਂ ਇਹਨਾਂ ਨੇ ਪ੍ਰੀਤ ਨੂੰ ਹੁਣ ਇੱਥੇ ਟਿਕਣ ਹੀ ਨਹੀਂ ਦੇਣਾ। ਜਦ ਸੰਦੀਪ ਇਹ ਵੀ ਗੱਲ ਦੱਸਦੀ ਆ ਕਿ ਪ੍ਰੀਤ ਨੇ ਹੀ ਫੜਾਇਆ ਏ ਵਿੱਕੀ ਨੂੰ, ਤਾਂ ਕਵਲ ਨੂੰ ਸਮਝ ਲੱਗ ਜਾਂਦੀ ਆ ਕਿ ਵਿੱਕੀ ਨੇ ਬਾਹਰ ਆ ਕੇ ਪ੍ਰੀਤ ਨਾਲ ਬਹੁਤ ਮਾੜਾ ਸਲੂਕ ਕਰਨਾ ਏ ਤੇ ਉਹ ਸੋਚਦਾ ਏ ਕਿ ਘਰ ਦੇ ਹਾਲਾਤ ਤਾਂ ਪਹਿਲਾਂ ਹੀ ਬੜੇ ਮਾੜੇ ਨੇ ਤਾਂ ਹੁਣ ਤਾਂ ਹੋਰ ਹੀ ਹੋ ਜਾਣਗੇ। ਉਹ ਇਹ ਵੀ ਸੋਚਦਾ ਕਿ ਮੈਂ ਵਾਪਸ ਵੀ ਆਉਣਾ ਏ ਪਰ ਫਿਰ ਮੈਨੂੰ ਵਾਪਸ ਜਾਣਾ ਪੈਣਾ ਏ, ਪਰ ਉਹ ਇੱਕ ਵਾਰੀ ਮਸਲੇ ਦਾ ਹੱਲ ਕਰਨ ਲਈ ਜ਼ਰੂਰ ਇੱਥੇ ਆਵਾਂਗਾ। ਉੱਧਰ ਪ੍ਰੀਤ ਦੀ ਸੱਸ ਇਕੱਲੀ ਹੀ ਰਹਿ ਜਾਂਦੀ ਆ ਤੇ ਇਕੱਲੀ ਹੀ ਘਰ ਦੇ ਕੰਮ ਕਰਦੀ ਸੋਚੀ ਜਾਂਦੀ ਆ। ਉਸਨੂੰ ਬੁਖਾਰ ਚੜ੍ਹ ਜਾਂਦਾ ਹੈ ਤੇ ਵਿੱਕੀ ਦੀ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਆ। ਉਸਨੂੰ ਸਮਝ ਨਹੀਂ ਆ ਰਹੀ ਕਿ ਮੈਂ ਵਿੱਕੀ ਨੂੰ ਕਿਵੇਂ ਛਡਵਾਵਾਂ, ਕਿਉਂਕਿ ਉਹ ਬੇਸ਼ੱਕ ਉਹ ਜਿੱਦਾਂ ਦੇ ਮਰਜ਼ੀ ਗਲਤ ਕੰਮ ਕਰਦਾ, ਪਰ ਹੈ ਤਾਂ ਉਸਦਾ ਪੁੱਤ ਆ, ਪਰ ਫਿਰ ਵੀ ਆਪਣੇ ਪੁੱਤ ਨੂੰ ਸਹੀ ਸਿੱਖਿਆ ਦਿੱਤੀ ਹੁੰਦੀ ਤਾਂ ਅੱਜ ਇੱਥੋਂ ਤੱਕ ਨੌਬਤ ਨਹੀਂ ਆਉਣੀ ਸੀ। ਉਸਦੀ ਮੰਮੀ ਇਕੱਲੀ ਹੀ ਘਰ ਵਿੱਚ ਕੰਧਾਂ ਨੂੰ ਟੱਕਰਾਂ ਮਾਰ ਰਹੀ ਆ ਤੇ ਉਸਨੂੰ ਟੈਨਸ਼ਨ ਵੀ ਹੁੰਦੀ ਆ ਕਿ ਪ੍ਰੀਤ ਨੂੰ ਘਰੋਂ ਤਾਂ ਕੱਢ ਦਿੱਤਾ, ਪਰ ਹੁਣ ਇਹ ਇਕੱਲਾ ਘਰ ਮੈਨੂੰ ਵੱਢ ਖਾਣ ਨੂੰ ਆ ਰਿਹਾ ਏ। ਤੇ ਉੱਧਰ ਸੰਦੀਪ ਤੇ ਪ੍ਰੀਤ ਇਹ ਸੋਚਦੀਆਂ ਏ ਕਿ ਆਪਾਂ ਨੂੰ ਇੱਕ ਵਾਰ ਫੇਰ ਜਾਣਾ ਚਾਹੀਦਾ ਹੈ ਘਰ, ਜੇ ਮੰਮੀ ਨਾ ਵੜਨ ਦੇਣਗੇ ਫਿਰ ਤਾਂ ਕਵਲ ਹੀ ਇੱਥੇ ਆਉਣਗੇ ਤੇ ਉਹੀ ਆਣ ਕੇ ਨਿਬੇੜਾ ਕਰਨਗੇ ਤੇ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਹੈ। ਜੇਕਰ ਇਸਨੇ ਘਰੋਂ ਕੱਢ ਦਿੱਤਾ ਹੈ ਤਾਂ ਇਸਦਾ ਮਤਲਬ ਇਹ ਨਹੀਂ ਕਿ ਇਹ ਇਕੱਲੀ ਹੀ ਘਰ ਦੀ ਮਾਲਕ ਆ, ਸਾਡਾ ਵੀ ਹਿੱਸਾ ਹੈਗਾ ਏ ਤੇ ਤੇਰਾ ਵੀ, ਕਿਉਂਕਿ ਤੂੰ ਵੀ ਕੋਰਟ ਮੈਰਿਜ ਕਰਾ ਕੇ ਹੀ ਆਈ ਆ ਤੇ ਕਾਨੂੰਨੀ ਤੌਰ 'ਤੇ ਤੂੰ ਇਸ ਘਰ ਦੀ ਮਾਲਕ ਵੀ ਹੈਗੀ ਆ। ਇਹ ਸਾਰਾ ਕੁਝ ਸੰਦੀਪ ਪ੍ਰੀਤ ਦੇ ਬਾਰੇ ਸੋਚਦੀ ਆ ਤੇ ਨੈਕਸਟ ਦੇਖਦੇ ਆ ਕੀ ਹੁੰਦਾ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।